ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਸਾਡੀ ਜੋ ਕਹਾਣੀ ਹੈ, ਉਸ ਦਾ ਟੌਪਿਕ ਹੈ ਜੀ ਝੂਠ ਬੋਲਣ ਵਿੱਚ ਸ਼ਰਮ ਕਾਹਦੀ। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਅਸੀਂ ਆਪਣੀ ਕਹਾਣੀ ਨੂੰ ਸਟਾਰਟ ਕਰਦੇ ਹਾਂ। ਅਸੀਂ ਆਪਣੇ ਇੱਕ ਪੁਰਾਣੇ ਜਮਾਤੀ ਨੂੰ ਖਿੱਝ ਕੇ ਪੁੱਛਿਆ, "ਭਾਈ ਚੰਦੂ ਲਾਲ, ਤੈਨੂੰ ਪੈਰ ਪੈਰ ਤੇ ਝੂਠ ਬੋਲਦਿਆਂ ਸ਼ਰਮ ਮਹਿਸੂਸ ਨਹੀਂ ਹੁੰਦੀ?" "ਸ਼ਰਮ ਆਉਂਦੀ ਨਹੀਂ ਭੋਰਾ ਕੁ ਮਾਮਾ?" ਸਾਡਾ ਸਵਾਲ ਸੁਣਦਿਆਂ ਹੀ ਚੰਦੂ ਲਾਲ ਤਾੜੀ ਮਾਰ ਕੇ ਖੂਬ ਹੱਸਿਆ, ਕਹਿਣ ਲੱਗਾ, "ਹੁਣ ਤਾਂ ਯਾਰ ਇਹ ਆਦਤ ਇੰਨੀ ਪੱਕ ਗਈ ਹੈ ਬਾਈ, ਕੁਝ ਵੀ ਮਹਿਸੂਸ ਨਹੀਂ ਹੁੰਦਾ। ਤੈਨੂੰ ਯਾਦ ਹੈ ਜਦੋਂ ਆਪਾਂ ਸਕੂਲ ਦਾ ਕੰਮ ਕਰਕੇ ਨਹੀਂ ਜਾਂਦੇ ਹੁੰਦੇ ਸੀ ਤਾਂ ਗੰਜੇ ਮਾਸਟਰ ਦੀ ਕੁੱਟ ਤੋਂ ਡਰਦਿਆਂ ਝੂਠੀ ਮੂਠੀ ਬਿਮਾਰ ਹੋ ਜਾਂਦੇ ਸੀ ਤੇ ਬਿਮਾਰੀ ਦੀ ਅਰਜ਼ੀ ਤੇ ਵੀ ਆਪਾਂ ਆਪਣੇ ਬਾਪੂਆਂ ਦੇ ਦਸਤਖ਼ਤ ਵੀ ਆਪ ਹੀ ਝਰੀਟ ਲਿਆ ਕਰਦੇ ਸੀ। ਫਿਰ ਤੈਨੂੰ ਯਾਦ ਹੋਣਾ ਜਦੋਂ ਇੱਕ ਦਿਨ ਗੰਜੇ ਮਾਸਟਰ ਨੇ ਆਪਾਂ ਨੂੰ ਆਪਣੇ ਬਾਪੂ ਸਕੂਲ ਲਿਆਉਣ ਲਈ ਆਖਿਆ ਸੀ ਤਾਂ ਆਪਾਂ ਹਲਦੀ ਮਸਾਲੇ ਵਾਲੇ ਰਾਧੂ ਮੱਲ ਨੂੰ ਆਪਣਾ ਬਾਪੂ ਬਣਾ ਕੇ ਲੈ ਗਏ ਸੀ। ਕਿੰਨਾ ਮਜ਼ਾ ਆਉਂਦਾ ਸੀ ਉਦੋਂ ਝੂਠ ਮਾਰ ਕੇ। ਫਿਰ ਅਸੀਂ ਆਪਣੇ ਬਾਪੂ ਨੂੰ ਸਾਡੀ ਬੇਬੇ ਮੂਹਰੇ ਝੂਠ ਬੋਲਦਿਆਂ ਦੇਖਿਆ। ਬਾਪੂ ਘਰੇ ਆਉਂਦਾ ਸੀ ਹਾਣੀਆਂ ਨਾਲ ਤਾਸ਼ ਖੇਡ ਕੇ, ਬੇਬੇ ਮੂਹਰੇ ਭੋਲਾ ਜਿਹਾ ਮੂੰਹ ਬਣਾ ਕੇ ਕਿਹਾ ਕਰਦਾ ਸੀ, ਆਪਾਂ ਨੂੰ ਤਾਂ ਜਵਾਨੀ ਦੀ ਸਹੁੰ। ਟਿੰਡਾ ਮੱਲ ਹਸਪਤਾਲ 'ਚ ਦਾਖ਼ਲ ਹੈ, ਉਹਦਾ ਪਤਾ ਕਰਕੇ ਆਇਆ ਹਾਂ। ਉਹ ਤਾਂ ਖੂਨ ਵੀ ਮੰਗਦੇ ਸੀ, ਪਰ ਮੈਂ ਤਾਂ ਅੱਖ ਬਚਾ ਕੇ ਖਿਸਕ ਆਇਆ। ਖੂਨ ਦੇਣ ਲੱਗ ਪੈਂਦੇ ਤਾਂ ਅੱਧੀ ਰਾਤ ਹੋ ਜਾਣੀ ਸੀ ਉੱਥੇ ਹੀ। ਘਰਦਿਆਂ ਨੇ ਗਵਾਚ ਜਾਣ ਦੀ ਮੁਨਾਦੀ ਕਰਵਾਉਣ ਲੱਗ ਪੈਣਾ ਸੀ। ਫਿਰ ਆਹ ਆਪਣੇ ਨੇਤਾ ਝੂਠ ਬੋਲਦੇ ਦੇਖੇ, ਦੇਖ ਲੈ ਕਿੱਡੇ ਕਿੱਡੇ ਗਪੋੜ ਛੱਡਦੇ ਆ। ਖਾਂਦੇ ਆ ਸ਼ਰਮ ਇਹ ਤੋਲਾ ਮਾਮਾ?" "ਤੋਲਾ ਮਾਸਾ ਤਾਂ ਵੱਡਾ ਵੱਟਾ ਏ, ਇਹ ਤਾਂ ਰੱਤੀ ਭਰ ਵੀ ਸ਼ਰਮ ਨਹੀਂ ਖਾਂਦੇ।" ਸਾਡੇ ਛੋਟੇ ਜਿਹੇ ਸਵਾਲ ਤੇ ਇੰਨਾ ਲੰਬਾ ਭਾਸ਼ਣ ਦਿੰਦਿਆਂ ਚੰਦੂ ਲਾਲ ਨੂੰ ਭੋਰਾ ਸ਼ਰਮ ਨਹੀਂ ਆਈ। ਪਰ ਚੰਦੂ ਲਾਲ, ਤੈਨੂੰ ਪਤਾ ਹੈ ਬਾਈ, ਇੱਕ ਝੂਠ ਢੱਕਣ ਵਾਸਤੇ 100 ਹੋਰ ਰੰਗ ਬਰੰਗੇ ਝੂਠ ਬੋਲਣੇ ਪੈਂਦੇ ਆ। ਕਿਸੇ ਇੱਕ ਝੂਠ ਤੇ ਤਾਂ ਸ਼ਰਮ ਆਉਂਦੀ ਹੀ ਹੋਣੀ ਐ। ਸੱਚ ਏ ਕਿ ਝੂਠ? ਅਸੀਂ ਆਖਿਆ। "ਝੂਠ ਤਾਂ ਝੂਠ ਹੀ ਐ ਨਿਰਾ, ਕਿਸੇ ਝੂਠ ਤੇ ਕੋਈ ਸ਼ਰਮ ਨਹੀਂ ਆਉਂਦੀ। ਆਪਣਾ ਹਿਸਾਬ ਤਾਂ ਹੁਣ ਇਹ ਐ ਮੋਤੀ ਰਾਮ ਬਾਈ, ਝੂਠ ਬੋਲਦੇ ਨਹੀਂ ਤੇ ਸੱਚ ਦੇ ਨੇੜੇ ਨਹੀਂ ਜਾਂਦੇ। ਹੁਣ ਤਾਂ ਝੂਠ ਦੀ ਇੰਨੀ ਆਦਤ ਪੱਕ ਗਈ ਐ ਕਿ ਝੂਠ ਬੋਲਣ ਦਾ ਸਵਾਦ ਹੀ ਬਹੁਤ ਆਉਂਦਾ ਐ। ਕਦੇ ਬੋਲ ਕੇ ਤਾਂ ਦੇਖੀਂ, ਫਿਰ ਪਤਾ ਲੱਗੂ ਕਿ ਇਹ ਤਾਂ ਚਟਨੀ ਵਾਲੇ ਪਕੌੜਿਆਂ ਤੋਂ ਵੀ ਸਵਾਦ ਹੁੰਦਾ ਐ।" ਚੰਦੂ ਲਾਲ ਜਿਹੇ ਪਕੌੜੇ ਝੂਠ ਨਾਲ ਮਗਜ਼ ਖਪਾਈ ਕਰਨ ਦਾ ਕੋਈ ਲਾਭ ਨਹੀਂ ਸੀ। ਅਸੀਂ ਤੂਫਾਨ ਸਿੰਘ ਨੂੰ ਵੀ ਇਹੋ ਹੀ ਸਵਾਲ ਪੁੱਛਿਆ, "ਤੂਫਾਨ ਸਿਆਂ, ਬੋਲਣ ਵੇਲੇ ਭੋਰਾ ਸ਼ਰਮ ਆਉਂਦੀ ਹੈ ਕਿ ਨਹੀਂ?" ਸਾਡਾ ਸਵਾਲ ਸੁਣਦਿਆਂ ਹੀ ਤੂਫਾਨ ਸਿੰਘ ਨੇ ਤੂਫਾਨੀ ਲਹਿਜੇ ਵਿੱਚ ਆਖਿਆ, "ਸ਼ਰਮ ਤੇ ਝੂਠ ਵੱਖ-ਵੱਖ ਚੀਜ਼ਾਂ ਨੇ, ਦੋਵੇਂ ਕੰਮ ਇਕੱਠੇ ਨਹੀਂ ਹੋ ਸਕਦੇ। ਇਹ ਕਦੇ ਨਹੀਂ ਹੋ ਸਕਦਾ ਕਿ ਝੂਠ ਵੀ ਬੋਲੀਏ ਤੇ ਸ਼ਰਮ ਵੀ ਆਵੇ। ਇੱਕੋ ਕੰਮ ਹੀ ਹੋਊ, ਜਾਂ ਤਾਂ ਝੂਠ ਬੋਲਿਆ ਜਾਊ ਜਾਂ ਤਾਂ ਸ਼ਰਮ ਆਊ। ਜੇ ਚੰਦੂ ਲਾਲ ਜਿਹੇ ਹਰੀਸ਼ ਚੰਦਰ ਝੂਠ ਬੋਲਦੇ ਸ਼ਰਮ ਨਹੀਂ ਮੰਨਦੇ ਤਾਂ ਆਪਣੇ ਜਿਹੇ ਪਾਪੀਆਂ ਨੂੰ ਸ਼ਰਮ ਕਿੱਥੋਂ ਆਉਣੀ ਹੈ? ਨਾਲੇ ਮੋਤੀ ਰਾਮਾ, ਝੂਠ ਬੋਲਣਾ ਤਾਂ ਫੈਸ਼ਨ ਹੀ ਆ ਹੁਣ। ਫੈਸ਼ਨ ਦਾ ਤਾਂ ਕੋਈ ਤਰਕ ਨਹੀਂ ਹੁੰਦਾ। ਜਿਵੇਂ ਢਾਈ ਸ਼ੌਕੀਨ ਅੱਜ ਕੱਲ੍ਹ ਬਗੈਰ ਸੋਚੇ ਸਮਝੇ ਫੈਸ਼ਨ ਕਰੀ ਜਾਂਦੇ ਆ, ਉਵੇਂ ਹੀ ਸਾਰੇ ਵੰਨ ਸੁਵੰਨੇ ਝੂਠ ਬੋਲੀ ਜਾਂਦੇ ਆ। ਲੋਕ ਐਵੇਂ ਕੱਕੜਾਂ ਨੂੰ ਕਰੇਲੇ ਲਾਈ ਜਾਂਦੇ ਆ। ਫਿਰ ਸ਼ਰਮ ਕਿਹਨੂੰ ਤੇ ਕਾਹਤੋਂ ਆਉਣੀ ਆ ਭਲਾ?" ਤੂਫਾਨ ਸਿੰਘ ਆਪਣੀ ਗੱਲ ਆਖ ਕੇ ਲੀਡਰਾਂ ਦੇ ਤੂਫਾਨੀ ਦੌਰੇ ਵਾਂਗ ਉਹ ਗਿਆ। ਅਸੀਂ ਨੇਤਾ ਡੋਰੂ ਮੱਲ ਨੂੰ ਵੀ ਇਹੋ ਪ੍ਰਸ਼ਨ ਪੁੱਛਿਆ ਤਾਂ ਉਸਨੇ ਅਚਕਨ ਦੇ ਬਟਨ ਟੁੱਟ-ਟੁੱਟ ਜਾਂਦੀ ਤੂੰਦ ਦੇ ਹੱਥ 'ਤੇ ਫੇਰਦਿਆਂ ਮੁਸਕਰਾ ਕੇ ਆਖਿਆ, "ਜਿਸਨੇ ਕੀ ਸ਼ਰਮ, ਉਸ ਦੇ ਫੁੱਟੇ ਕਰਮ। ਬੰਦੂ, ਸ਼ਰਮ ਖਾ ਕੇ ਕਰਮ ਫੁੱਟ ਜਾਂਦੇ ਆ, ਇਸ ਲਈ ਅਸੀਂ ਤਾਂ ਇਸ ਪਾਸੇ ਵੱਲ ਮੂੰਹ ਈ ਨਹੀਂ ਕਰਦੇ। ਬੰਦੇ ਦੇ ਕਰਮ ਟੁੱਟ ਜਾਣ ਤਾਂ ਅਸੈਂਬਲੀ ਚੋਣਾਂ ਲਈ ਪਾਰਟੀ ਟਿਕਟ ਨਹੀਂ ਮਿਲਦੀ। ਔਖੇ-ਸੌਖੇ ਝੂਠ ਬੋਲ-ਬੋਲ ਜਨਤਾ ਦੀਆਂ ਵੋਟਾਂ ਨਾਲ ਜਿੱਤ ਵੀ ਜਾਈਏ ਤਾਂ ਮਨਿਸਟਰੀ ਨਹੀਂ ਮਿਲਦੀ। ਮਨਿਸਟਰੀ ਮਿਲ ਵੀ ਜਾਵੇ ਤਾਂ ਟੁੱਟੀ-ਫੁੱਟੀ ਝੂਠੀ ਜਿਹੀ ਮਿਲਦੀ ਐ, ਜਿਸ 'ਚੋਂ ਸਿੱਧੀ ਉਂਗਲੀ ਨਾਲ ਘੀ ਨਹੀਂ ਨਿਕਲਦਾ। ਇਸ ਲਈ ਅਸੀਂ ਨੇਤਾ ਲੋਕ ਤਾਂ ਸ਼ਰਮ ਖਾਣ ਵਾਲੇ ਟੇਬਲ ਵੱਲ ਮੂੰਹ ਈ ਨਹੀਂ ਕਰਦੇ।" ਝੂਠ ਬੋਲਣ ਤੇ ਸ਼ਰਮ ਕਰਨ ਵਾਲਾ ਮਸਲਾ ਛੱਡ ਕੇ ਅਸੀਂ ਬਾਬੂ ਕਨਛੇਦੀ ਲਾਲ ਦੇ ਦਫ਼ਤਰ ਪਹੁੰਚਦੇ ਹਾਂ। ਸਾਡਾ ਬਿਮਾਰੀ ਵਾਲੇ ਵੇਲੇ ਦਾ ਇੱਕ ਮੈਡੀਕਲ ਬਿੱਲ ਕਿੰਨੀ ਦੇਰ ਤੋਂ ਅੜਿਆ ਪਿਆ ਸੀ। ਬਾਬੂ ਕਨਛੇਦੀ ਲਾਲ ਦੇ ਟੇਬਲ ਕੋਲ ਪਹੁੰਚੇ ਤਾਂ ਉਹ ਸਾਨੂੰ ਇਉਂ ਦੇਖਣ ਲੱਗੇ ਜਿਵੇਂ ਕੋਈ ਡਾਕਟਰ ਮਾਲਦਾਰ ਮਰੀਜ਼ ਵੱਲ ਦੇਖਦਾ ਹੈ। "ਹਾਂਜੀ?" ਉਹਨਾਂ ਸਾਨੂੰ ਇਉਂ ਪੁੱਛਿਆ ਜਿਵੇਂ ਜਾਣਦੇ ਈ ਨਾ ਹੋਣ। "ਇੱਕ ਮੈਡੀਕਲ ਬਿੱਲ ਸੀ ਜੀ," ਅਸੀਂ ਸੰਗਦੇ ਸੰਗਦੇ ਆਖਿਆ। "ਹੈਗਾ, ਹੈਗਾ, ਬਿੱਲ ਤਾਂ ਹੈਗਾ। ਤੁਸੀਂ ਆਪ ਤਾਂ ਤੰਦਰੁਸਤ ਹੋ ਕੇ ਆ ਗਏ ਤੇ ਅਸੀਂ ਬਿੱਲ ਪਾਸ ਕਰਦੇ ਕਰਦੇ ਬਿਮਾਰ ਹੋਏ ਪਏ ਆਂ। ਕੋਈ ਟੀਕਾ ਟੂਕਾ ਸਾਡੇ ਵੀ ਲਾ ਦਿਓ ਤਾਕਤ ਦਾ।" "ਟੀਕਾ? ਤਾਕਤ ਦਾ?" ਅਸੀਂ ਹੈਰਾਨ ਹੋ ਕੇ ਪੁੱਛਿਆ। "ਤੁਸੀਂ ਅੰਗਰੇਜ਼ੀ ਮੁਹਾਵਰਾ ਸੁਣਿਆ ਈ ਹੋਣਾ ਐ, ਲੱਗਦਾ ਤਾਂ ਪੜ੍ਹੇ ਲਿਖੇ ਓ। ਟੂ ਗਰੀਸ ਦੀ ਪਾਮ, ਮਤਲਬ ਹਥੇਲੀ 'ਤੇ ਗਰੀਸ ਲਾਉਣੀ। ਕੋਈ ਗਰੀਸ ਲਾਓ ਫਿਰ, ਤੁਹਾਡੇ ਮੈਡੀਕਲ ਬਿੱਲ ਵੀ ਤਾਂ ਵੀ ਪਹੀਏ ਲਾਈਏ।" "ਸ਼ਰੇਆਮ ਰਿਸ਼ਵਤ ਮੰਗਦਿਆਂ ਤੁਹਾਨੂੰ ਸ਼ਰਮ ਨਹੀਂ ਆਉਂਦੀ?" ਅਸੀਂ ਉਹਨੂੰ ਪੁੱਛਿਆ। "ਤੁਸੀਂ ਤਾਂ ਸ਼ਰਮ ਵੇਚ ਕੇ ਈ ਖਾਧੀ ਲੱਗਦੀ ਐ," ਅਸੀਂ ਬਾਬੂ ਕਨਛੇਦੀ ਲਾਲ ਦੀ ਰਮਜ਼ ਸਮਝਦਿਆਂ ਝਾਰ ਪਊ ਲਹਿਜੇ ਵਿੱਚ ਆਖਿਆ। "ਸੰਗ ਸ਼ਰਮ ਤਾਂ ਤਦ ਆਵੇ ਜੇ ਅਸੀਂ ਰਿਸ਼ਵਤ ਨਾ ਲਈਏ, ਦਫ਼ਤਰ 'ਚ ਕਿਸੇ ਬਾਊ ਨੂੰ ਮੂੰਹ ਦਿਖਾਉਣ ਜੋਗੇ ਨਾ ਰਹੀਏ। ਤੁਸੀਂ ਇਸ ਰਿਸ਼ਵਤ ਨੂੰ ਕਹਿ ਕੇ ਭ੍ਰਿਸ਼ਟ ਨਾ ਕਰੋ। ਇਹ ਤਾਂ ਚੰਗੀ ਭਾਵਨਾ ਦਿਖਾਉਣ ਦਾ ਬੋਨਸ ਐ। ਬੋਨਸ ਨਾ ਲੈ ਕੇ ਅਸੀਂ ਆਪਣੇ ਦਫ਼ਤਰੀ ਸਾਥੀਆਂ ਮੂਹਰੇ ਸ਼ਰਮਿੰਦਾ ਨਹੀਂ ਹੋਣਾ ਚਾਹੁੰਦੇ। ਤੁਸੀਂ ਕੁਝ ਗਰੀਸ ਵਾਲਾ ਕੰਮ ਕੀਤਾ ਹੁੰਦਾ ਤਾਂ ਇਸ ਬਿੱਲ ਦੇ ਪੈਸੇ ਡਾਕਟਰ ਡਕਾਰ ਕੇ ਤੁਸੀਂ ਦੁਬਾਰਾ ਹਸਪਤਾਲ ਜਾਣ ਜੋਗੇ ਹੁੰਦੇ।" ਮੁਲਾਜ਼ਮ ਸਰਵਿਸ ਦੌਰਾਨ 10-20 ਮੈਡੀਕਲ ਬਿੱਲ ਹੀ ਹਜ਼ਮ ਨਾ ਕਰ ਸਕੇ, ਇਸ ਤੋਂ ਵੱਧ ਉਸ ਦੀ ਬਦਕਿਸਮਤੀ ਕੀ ਹੋਊ ਭਲਾ? ਸਾਡੇ ਕੋਲ ਤਾਂ ਤੁਹਾਡੇ ਇਹੋ ਜਿਹੇ ਬਾਬੂ ਵੀ ਆਉਂਦੇ ਆ, ਜਿਹੜੇ ਹਰ ਮਹੀਨੇ ਇੱਕ ਵੱਡਾ ਮੈਡੀਕਲ ਬਿੱਲ ਪਾਸ ਕਰਵਾਉਂਦੇ ਆ। ਪੁੱਛੋ ਕਿਵੇਂ? ਸਾਡੇ ਨਾਲ ਆਪਸੀ ਮਿਲਵਰਤਨ ਸਦਕਾ। ਮਿਲਵਰਤਨ ਅੱਜ ਕੱਲ੍ਹ ਬਹੁਤ ਵੱਡੀ ਚੀਜ਼ ਹੈ ਦਫ਼ਤਰੀ ਲਾਈਫ ਦੇ ਵਿੱਚ।
ਮਿਲਵਰਤਨ ਨਾ ਹੋਣ 'ਤੇ ਬਾਬੂ ਲੋਕ ਤਾਂ ਸ਼ਰਮ ਨਾਲ ਹੀ ਮਰ ਜਾਣ। ਅਸੀਂ ਸਮਝ ਗਏ ਸਾਂ ਕਿ ਸਿੱਧੀ ਉਂਗਲੀ ਨਾਲ ਇੱਥੋਂ ਘੀ ਨਹੀਂ ਨਿਕਲਣਾ, ਉਂਗਲ ਟੇਢੀ ਹੀ ਕਰਨੀ ਪੈਣੀ ਹੈ। ਸਾਨੂੰ ਆਪਣੀ ਸਿਆਣੀ ਪਤਨੀ ਦਾ ਸਾਡੇ ਵੱਲ ਸੁੱਟਿਆ ਡਾਇਲਾਗ ਯਾਦ ਆਇਆ, "ਤੁਹਾਡੇ ਵਰਗਿਆਂ ਦੇ ਬਿੱਲ ਤੇ ਪਾਸ ਨਹੀਂ ਹੋਣੇ। ਗੁਆਂਢਣ ਭੂਰੀ ਦਾ ਘਰ ਵਾਲਾ ਤਾਂ ਬਿਮਾਰ ਵੀ ਨਹੀਂ ਸੀ ਹੋਇਆ, ਮੈਡੀਕਲ ਬਿੱਲ ਪਾਸ ਕਰਵਾ ਲਿਆ ਅਗਲੇ ਨੇ। ਉਸੇ ਬਿੱਲ ਦੇ ਪੈਸੇ ਨਾਲ ਉਸ ਨੂੰ ਇੱਕ ਸਾੜ੍ਹੀ ਅਤੇ ਮੁੰਡੇ ਨੂੰ ਇੱਕ ਸਾਈਕਲ ਲਿਆ ਕੇ ਦਿੱਤਾ। ਤੁਸੀਂ ਹਸਪਤਾਲ ਮੰਜਾ ਰਗੜ ਰਗੜ ਕੇ ਬਿੱਲ ਵੀ ਨਾ ਪਾਸ ਕਰਵਾ ਸਕੇ। ਡੈਮੋ ਮੱਥਾ ਉਸ ਚੰਦਰੇ ਦਾ, ਚਾਰ ਪੈਸੇ ਘਰ ਆਉਣ।" ਅਸੀਂ ਕਨਸ਼ੇਦੀ ਲਾਲ ਨੂੰ ਬਾਹਰ ਆਉਣ ਦਾ ਇਸ਼ਾਰਾ ਕਰਦੇ ਹਾਂ ਤਾਂ ਉਹ ਹੁੱਭ ਕੇ ਆਖਦੇ ਹਨ, "ਇਸ ਦਫ਼ਤਰ ਵਿੱਚ ਬਾਊ ਜੀ, ਕਿਸੇ ਨੂੰ ਕਿਸੇ ਦਾ ਸ਼ਰਮ ਨਹੀਂ ਹੁੰਦਾ। ਚੀਕ ਓਹਲੇ ਸਾਡਾ ਅਫ਼ਸਰ ਬੈਠਾ ਹੈ। ਉਹ ਵੀ ਸਾਡੇ ਵਾਲੀ ਗੱਡੀ ਦਾ ਹੀ ਇੱਕ ਸਵਾਰ ਹੈ। ਅਸੀਂ ਜੋ ਕੁਝ ਕਰਦੇ ਹਾਂ, ਠੋਕ ਵਜ੍ਹਾ ਦੇ ਕਰਦੇ ਹਾਂ। ਲਿਓ, ਜੋ ਦਾਨ ਦਕਸ਼ਨਾ ਦੇਣੀ ਹੈ, ਪਰੋ ਸਿੱਧੀ ਹੀ।" ਅਸੀਂ ਦਫ਼ਤਰ ਦੇ ਦੂਸਰੇ ਬਾਬੂਆਂ ਵੱਲ ਝਾਕੇ ਤਾਂ ਕਨਸ਼ੇਦੀ ਲਾਲ ਹੱਸ ਕੇ ਕਹਿਣ ਲੱਗਿਆ, "ਇਹ ਸਭ ਵੀ ਇਸੇ ਗੱਡੀ ਦੇ ਸਵਾਰ ਹੈ। ਦਿਨ 'ਚ ਦੋ ਚਾਰ ਵਾਰ, ਕਈ ਵਾਰੀ ਜੇ ਭੀੜ ਜ਼ਿਆਦਾ ਹੋਵੇ ਤਾਂ 10-10 ਵਾਰ ਵੀ। ਇਹਨਾਂ ਦੀ ਸ਼ਰਮ ਨਾ ਕਰੋ।" ਅਸੀਂ ਬੜੇ ਹੈਰਾਨ ਹੋਏ। ਬਾਬੂ ਕਨਸ਼ੇਦੀ ਲਾਲ ਦੀ ਸੀਟ ਦੇ ਪਿੱਛੇ ਕੰਧ 'ਤੇ ਵੱਡਾ ਪੋਸਟਰ ਲੱਗਿਆ ਹੋਇਆ ਸੀ ਤੇ ਲਿਖਿਆ ਹੋਇਆ ਸੀ, "ਸ਼੍ਰੀ ਰਿਸ਼ਵਤ ਲੈਣਾ ਤੇ ਦੇਣਾ ਪਾਪ ਹਨ ਤੇ ਕਾਨੂੰਨੀ ਜੁਰਮ ਵੀ ਹਨ।" ਬਾਬੂ ਕਨਸ਼ੇਦੀ ਲਾਲ ਨੇ ਉਸ ਪੋਸਟਰ ਦੀ ਹਾਜ਼ਰੀ ਵਿੱਚ ਹੀ ਗਾਂਧੀ ਮਾਰਕਮ ਦੋ ਹਰੇ ਪੱਤੇ ਸਾਥੋਂ ਖੁਸ਼ੀ-ਖੁਸ਼ੀ ਗ੍ਰਹਿਣ ਕੀਤੇ ਤੇ ਦਫ਼ਤਰੀ ਮਾਹੌਲ ਖੁਸ਼ਗਵਾਰ ਹੋ ਗਿਆ। ਅਸੀਂ ਵੀ ਹੁਣ ਆਪਣੀ ਪਤਨੀ ਨੂੰ ਖੁਸ਼ ਕਰਨ ਲਈ ਸਾੜ੍ਹੀ ਤੇ ਆਪਣੇ ਛੋਟੂ ਦੀ ਜਿੱਦ ਪੂਰੀ ਕਰਨ ਲਈ ਸਾਈਕਲ ਖਰੀਦਣ ਬਾਰੇ ਸੋਚਣ ਦੇ ਕਾਬਲ ਹੋ ਗਏ ਸਾਂ। ਪਤਨੀ ਨੂੰ ਸਾੜ੍ਹੀ ਦਾ ਪੈਕਟ ਫੜਾਉਂਦਿਆਂ ਤੇ ਛੋਟੂ ਨੂੰ ਨਵੇਂ ਸਾਈਕਲ ਦੇ ਪੈਡਲ ਮਾਰਦਿਆਂ ਦੇਖ ਕੇ ਸਾਡੀਆਂ ਅੱਖਾਂ ਸ਼ਰਮ ਭਰੀਆਂ ਹੋਈਆਂ ਸਨ। ਪਤਨੀ ਨੇ ਸਾੜ੍ਹੀ ਪਹਿਨ ਕੇ ਸਾਨੂੰ ਪੁੱਛਿਆ, "ਕਿਹੋ ਜਿਹੀ ਲੱਗਦੀ ਆਂ ਮੈਂ, ਭੂਤਨੀ?" ਸਾਡੇ ਮੂੰਹੋਂ ਇੱਕਦਮ ਨਿਕਲ ਗਿਆ ਤੇ ਅਸੀਂ ਸ਼ਰਮ ਨਾਲ ਪਾਣੀ-ਪਾਣੀ ਹੋ ਗਏ ਸਾਂ। ਇਹ ਸੀ ਸਾਡੀ ਅੱਜ ਦੀ ਸਟੋਰੀ, ਜੋ ਕਿ ਦਫ਼ਤਰ ਦੇ ਵਿੱਚ ਕਰਪਸ਼ਨ ਦਿਨੋਂ ਦਿਨ ਵਧ ਰਹੀ ਹੈ, ਉਸ ਦੇ ਰਿਲੇਟਡ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।